ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਬਹੋਨਾ ਦੇ ਵਿੱਚ ਜ਼ਿਲ੍ਹਾ ਮੋਗਾ ਦੇ ਔਰ ਬਹੁਤ ਹੀ ਵਧੀਆ ਜਿਹੜੇ ਆਨੰਦ ਕਾਰਜ ਹੋਏ ਆ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ। ਔਰ ਬਾਈ ਕਰਮਜੀਤ ਸਿੰਘ ਜੀ, ਇਹਨਾਂ ਦੇ ਧਰਮ ਪਤਨੀ ਬੀਬੀ ਰਾਜਵੰਤ ਕੌਰ ਜੀ ਅਮਰੀਕਾ ਤੋਂ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਸ ਤੋਂ ਪਹਿਲਾਂ ਬਹੁਤ ਸਾਰੇ NRI ਵੀਰ ਜਿਹੜੇ ਆ, ਭਾਵੇਂ ਕਿ ਲੋਕਾਂ ਦੇ ਘਰ ਬਣਾ ਕੇ ਦਿੰਦੇ ਆ, ਇਲਾਜ ਵਾਸਤੇ ਪੈਸੇ ਭੇਜਦੇ ਆ, ਪਰ ਆਹ ਜਿਹੜਾ ਉਪਰਾਲਾ ਹੈ ਸਾਡੇ ਨਗਰ ਦੇ ਵਿੱਚ ਬਾਬਾ ਕੁਲਦੀਪ ਸਿੰਘ ਜੀ, ਇਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ, ਇਹ ਇਹਦੇ ਚਾਚਾ ਜੀ ਆ, ਬਾਬਾ ਕੁਲਦੀਪ ਸਿੰਘ ਜੀ ਦੇ ਚਾਚਾ ਜੀ ਆ, ਔਰ ਇਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਇਹ ਅੱਜ ਬਹੁਤ ਵਧੀਆ ਕਾਰਜ ਕੀਤਾ ਗਿਆ, ਸ਼ਲਾਘਾਯੋਗ ਆ। ਅਸੀਂ ਹੋਰ ਵੀ NRI ਵੀਰਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਜਿਹੜੇ ਇਹੋ ਜਿਹੇ ਕਾਰਜ ਆ ਸਤਿਗੁਰ ਦੀ ਕਿਰਪਾ ਦੇ ਨਾਲ। ਔਰ ਵੱਡੀ ਗੱਲ ਇਹ ਆ, ਥੋੜ੍ਹੇ ਨੇੜੇ ਆ ਜਾਓ, ਵੱਡੀ ਗੱਲ ਇਹ ਆ ਕਿ ਬਾਈ ਕਰਮਜੀਤ ਸਿੰਘ ਜੀ ਨਾਲ ਜਦੋਂ ਮੇਰੀ ਗੱਲ ਹੋਈ ਕਿ ਬਹੁਤ ਵਧੀਆ ਤੁਸੀਂ ਉਪਰਾਲਾ ਕਰਨ ਲੱਗੇ ਆ, ਤਾਂ ਇਹਨਾਂ ਦਾ ਇਹ ਕਹਿਣਾ ਸੀ ਕਿ ਦਾਤੇ ਦੀਆਂ ਦਾਤਾਂ ਵਾ, ਗਰੀਬੀ ਦੇ ਵਿੱਚੋਂ ਉੱਠ ਕੇ ਗਏ ਸੀ, ਅੱਜ ਗੁਰੂ ਨੇ ਬਖਸ਼ਿਆ ਤੇ ਗੁਰੂ ਦੀ ਬਖਸ਼ਿਸ਼ ਦੇ ਵਿੱਚੋਂ ਇਹ ਜਿਹੜਾ ਅਸੀਂ ਗਰੀਬ ਪਰਿਵਾਰਾਂ ਲਈ ਕਰ ਰਹੇ ਆ, ਇਹ ਦਾਤਾ ਕਾਰਜ ਕਰਾ ਰਿਹਾ ਬੀਬੀ ਰਾਜਵੰਤ ਕੌਰ ਦਾ, ਇਹ ਬਾਈ ਕਰਮਜੀਤ ਸਿੰਘ ਜੀ ਚੰਨਾ ਔਰ ਕੁਲਦੀਪ ਸਿੰਘ ਜੀ ਤੇ ਇਹਨਾਂ ਦੇ ਸਮੁੱਚੇ ਪਰਿਵਾਰ ਦਾ ਬਹੁਤ ਵੱਡਾ ਇਹ ਦੇਣ ਅੱਜ ਜਿਹੜੀ ਸਾਡੇ ਨਗਰ ਦੇ ਵਿੱਚ ਨਵੀਂ ਪਿਰਤ ਵੀ ਪਈ ਸਮਝੋ ਤੇ ਬਹੁਤ ਚੰਗਾ ਕੰਮ ਉਪਰਾਲਾ ਕੀਤਾ। ਗਰੀਬ ਪਰਿਵਾਰਾਂ ਨੂੰ ਆਪਾਂ ਦੂਰ ਲੱਭਣ ਜਾਂਦੇ ਆ, ਉਹਨਾਂ ਦੀਆਂ ਸ਼ਾਦੀਆਂ ਕਰਦੇ ਆ। ਸਾਡੇ ਆਲੇ ਦੁਆਲੇ ਬਹੁਤ ਸਾਰੇ ਪਰਿਵਾਰ ਐਸੇ ਹੁੰਦੇ ਆ, ਜ਼ਰੂਰਤਮੰਦ ਹੁੰਦੇ ਆ ਹਰ ਇੱਕ ਪੱਖੋਂ, ਭਾਵੇਂ ਉਹ ਇਲਾਜ ਪੱਖੋਂ ਆ, ਪੜ੍ਹਾਈ ਪੱਖੋਂ ਆ ਜਾਂ ਕੋਈ ਘਰ-ਬਾਰ ਪੱਖੋਂ ਆ, ਸਭ ਵਾਸਤੇ ਜੇ ਕਾਰਜ ਕਰਨੇ ਚਾਹੀਦੇ। ਮੈਂ ਅੱਜ ਦੇ ਇਹ ਦੋ ਪਰਿਵਾਰ ਜਿਹੜੇ ਬਾਈ ਜਸਵੀਰ ਸਿੰਘ ਜੀ ਪਿੰਡ ਬਹੋਨਾ ਦੇ ਗਿਆਨੀ ਆ, ਗ੍ਰੰਥੀ ਆ, ਉਹਨਾਂ ਦੀ ਬੇਟੀ ਦਾ ਕਾਰਜ ਹੋਇਆ, ਬਾਈ ਇਕਬਾਲ ਸਿੰਘ ਜੀ, ਉਹਨਾਂ ਦੀ ਬੇਟੀ ਦਾ ਕਾਰਜ ਹੋਇਆ ਵਾ। ਉਹਨਾਂ ਪਰਿਵਾਰਾਂ ਨੂੰ ਲੱਖ ਲੱਖ ਵਧਾਈ ਦਿੰਨਾ, ਇਹਨਾਂ ਨੂੰ ਵਧਾਈ ਦਿੰਨਾ ਵਾ, ਕੁਲਦੀਪ ਸਿੰਘ ਜੀ ਨੂੰ ਵਧਾਈ ਦਿੰਨਾ ਤੇ ਸਤਿਗੁਰ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਤੋਂ ਐਡੇ ਵਧੀਆ ਕਾਰਜ ਜਿਹੜੇ ਕਰਾਏ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।